ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਜਿਹੜੀ ਅਮਰੂਦ ਦੀ ਅੱਜ ਕਟਾਈ ਕਰਾਂਗੇ, ਥੋੜ੍ਹੀ ਵੀਡੀਓ ਪਹਿਲਾਂ ਦੱਸ ਦਈਏ ਕਿ ਲੰਬੀ ਹੋਊਗੀ, ਪੂਰੀ ਕਟਾਈ ਕਰਕੇ ਤੁਹਾਨੂੰ ਦੱਸ ਦਾਂਗੇ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਕਟਾਈ ਵੇਲੇ ਧਿਆਨ ਰੱਖਣੀਆਂ ਹੈਗੀਆਂ, ਕਿੰਨੀ ਕੁ ਤੁਸੀਂ ਹਾਈਟ ਰੱਖ ਸਕਦੇ ਹੋਗੇ ਤੇ ਕਿਹੜੀਆਂ ਕਿਹੜੀਆਂ ਟਾਹਣੀਆਂ ਕੱਟਣੀਆਂ ਹੈਗੀਆਂ, ਕਿਵੇਂ ਦੀ ਸ਼ੇਪ ਬਣਾਉਣੀ ਹੈਗੀ, ਸਾਰੀ ਗੱਲਬਾਤ ਜਿਹੜੀ ਵੀਡੀਓ 'ਚ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰ ਦਿਓ ਤੇ ਆਖਰ ਤੱਕ ਜ਼ਰੂਰ ਦੇਖਿਓ, ਤਾਂ ਜੋ ਜਿਹੜਾ ਅਮਰੂਦ ਦੀ ਕਟਿੰਗ ਬਾਰੇ ਜਿਹੜੀ ਜਾਣਕਾਰੀ ਲਈ ਕਾਫੀ ਸਾਰੇ ਵੀਰਾਂ ਦੇ ਸਵਾਲ ਆ ਰਹੇ ਸੀਗੇ ਤੇ ਤੁਹਾਨੂੰ ਉਹ ਮਿਲ ਸਕੇ ਜੀ। ਹੁਣ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲੀ ਗੱਲ ਜਿਹੜੀ ਅਮਰੂਦ ਦੀ ਕਟਾਈ ਵੇਲੇ ਤੁਸੀਂ ਦੇਖਣੀ ਆ ਵੀ ਤੁਸੀਂ ਕਿੱਥੇ ਜਾ ਕੇ ਕਿੰਨੀ ਹਾਈਟ 'ਤੇ ਜਿਹੜਾ ਫਰੂਟ ਲੈਣਾ ਗਾ ਤੇ ਕਿੰਨੇ ਨੀਵੇਂ ਤੱਕ ਜਿਹੜੀਆਂ ਟਾਹਣੀਆਂ ਤੁਸੀਂ ਜਮਾਂ ਸਾਫ਼ ਕਰਨੀਆਂ ਹੈਗੀਆਂ। ਆਪਾਂ ਜਿਹੜਾ ਇਹਨੂੰ 4 ਤੋਂ 5 ਫੁੱਟ ਤੱਕ ਜਿਹੜੀਆਂ ਟਾਹਣੀਆਂ ਸਾਫ਼ ਕਰਾਂਗੇ ਤੇ 6 ਤੋਂ 7 ਫੁੱਟ ਵਾਲੇ ਜਿਹੜੇ ਸਲੈਬ ਦੇ ਵਿੱਚ ਫਰੂਟ ਲਈ ਜਾਵਾਂਗੇ। ਆਪਾਂ ਇਸ ਤਰ੍ਹਾਂ ਦੀ ਕਟਾਈ ਕਰਾਂਗੇ ਵੀ ਥੱਲੇ ਤੋਂ ਜਿਹੜੀ ਕੁਛ ਕੁ ਗਿਣੀਆਂ ਚੁਣੀਆਂ ਟਾਹਣੀਆਂ ਜਾਣ, ਉਹਨਾਂ ਦੇ ਉੱਪਰ ਜਿਹੜਾ ਪੂਰਾ ਆਪਾਂ ਕਹਿ ਲਈਏ ਵੈਜੀਟੇਸ਼ਨ ਆ ਜਾਂ ਪੱਤੇ ਹੋਣ ਤੇ ਉਹਨਾਂ ਦੇ ਉੱਪਰ ਹੀ ਆਪਾਂ ਫਲ ਲੈਣਾ ਗਾ। ਆਪਾਂ ਨੂੰ ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਵੀ ਕਿਹੜੀ ਟਾਹਣੀ 'ਤੇ ਆਪਾਂ ਫਲ ਲੈਣਾ ਗਾ, ਉਸ ਹਿਸਾਬ ਨਾਲ ਜਿਹੜੀ ਆਪਾਂ ਨੂੰ ਕਟਾਈ ਕਰਨੀ ਚਾਹੀਦੀ ਹੈ। ਸਭ ਤੋਂ ਪਹਿਲਾਂ ਦੱਸਦਾ, ਜਿਵੇਂ ਆਹ ਟਾਹਣੀ ਹੈਗੀ, ਇਹ ਨੀਵੀਂ ਹੈਗੀ, ਇਹ ਤੋਂ ਆਪਾਂ ਫਲ ਨਹੀਂ ਲੈਣਾ ਗਾ। ਤਾਂ ਮੰਨ ਲਓ ਜਿਹੜੀਆਂ ਇਹ ਵੱਡੀਆਂ ਟਾਹਣੀਆਂ ਹੋਣਗੀਆਂ ਇੱਦਾਂ ਦੀਆਂ, ਇਹਨਾਂ ਨੂੰ ਵੀ ਤੁਸੀਂ ਜਿਹੜਾ ਕੱਟ ਦੇਣਾ ਗਾ ਜੀ। ਇਹਦਾ ਕੱਟਣ ਦਾ ਮੁੱਖ ਕਾਰਨ ਕਿ ਜਿਹੜੀ ਧੁੱਪ ਤੇ ਜਿਹੜੀ ਕਹਿ ਲਈਏ ਵੀ ਆਪਾਂ ਹਵਾ ਦਾ ਆਦਾਨ ਪ੍ਰਦਾਨ ਜਿਹੜਾ ਬੂਟੇ ਦੇ ਵਿੱਚ ਸਹੀ ਹੋ ਜਾਊਗਾ ਤੇ ਉਹਦੇ ਨਾਲ ਹੀ ਜਿਹੜਾ ਆਪਾਂ ਨੂੰ ਇੱਕ ਸਪੈਸੀਫਿਕ ਥਾਂ ਜਿੱਥੇ ਧੁੱਪ ਵੀ ਸਹੀ ਲੱਗਦੀ ਹੋਊਗੀ ਤੇ ਹਾਈਟ ਵੀ ਸਹੀ ਹੋਊਗੀ, ਉੱਥੇ ਜਾ ਕੇ ਜਿਹੜਾ ਆਪਾਂ ਨੂੰ ਫਲ ਮਿਲਣਾ ਸ਼ੁਰੂ ਹੋ ਜਾਣਾ। ਇਸ ਕਰਕੇ ਮੋਟੀਆਂ ਟਾਹਣੀਆਂ ਜਿਹੜੀਆਂ ਤੁਹਾਡੀ ਸ਼ੇਪ ਖਰਾਬ ਕਰਦੀਆਂ ਨੇ, ਉਹ ਅਮਰੂਦ ਦੇ ਵਿੱਚ ਤੁਸੀਂ ਲਾਹੁਣੀਆਂ ਹੈਗੀਆਂ। ਜਿਹੜੀ ਟਾਹਣੀ ਇੱਕ ਦੂਜੇ ਨੂੰ ਕੋਈ ਕ੍ਰਾਸ ਲੰਘਦੀ ਹੈਗੀ, ਥੱਲਿਓਂ ਦੇਖ ਲਓ ਹੁਣ ਤੁਸੀਂ ਜੀ, 30 ਸੈਂਟੀਮੀਟਰ ਜਿਹੜਾ ਆਪਾਂ ਇਸ ਤਰ੍ਹਾਂ ਇੱਥੋਂ ਤਣਾ ਸਿੰਗਲ ਰੱਖਣ ਦੀ ਕੋਸ਼ਿਸ਼ ਕਰਨੀ ਹੈ ਸ਼ੁਰੂ ਤੋਂ ਹੀ। ਉਦੋਂ ਬਾਅਦ ਜਿਹੜੀਆਂ ਮੇਨ 3 ਤੋਂ 4 ਟਾਹਣੀਆਂ ਜਿਹੜੀਆਂ ਇੱਥੋਂ ਆਪਾਂ ਲੈ ਲੈਣੀਆਂ ਜੀ। ਤੇ ਕਟਿੰਗ ਇਸ ਤਰ੍ਹਾਂ ਦੀ ਕਰਨੀ ਆ ਆਪਾਂ ਵੀ ਮੰਨ ਲਓ ਕਟਿੰਗ ਕੀਤੀ ਆ ਤਾਂ ਆਪਾਂ ਖੜ੍ਹੇ ਖੜ੍ਹੇ ਜਿਹੜੇ ਜਿਸ ਹਾਈਟ ਤੋਂ ਆਸਾਨੀ ਨਾਲ ਫਲ ਤੋੜ ਸਕੀਏ, ਉੱਥੇ ਆਪਾਂ ਫਲ ਲੈਣਾ ਗਾ। ਜਿਵੇਂ 6 ਫੁੱਟ ਦੇ ਕਰੀਬ ਜਾ ਕੇ ਆਪਾਂ ਜਾਂ 5 ਫੁੱਟ ਦੇ ਕਰੀਬ ਜਿਹੜਾ ਆਪਾਂ ਨੂੰ ਫਲ ਚਾਹੀਦਾ ਹੋਊਗਾ, ਉਸ ਹਿਸਾਬ ਨਾਲ ਕਟਾਈ ਕਰਦੇ ਆ। ਸਾਈਡ ਨੂੰ ਵੀ ਤੁਹਾਨੂੰ ਜਿਹੜੀ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਬੂਟਾ ਤੁਸੀਂ ਚੌੜਾ ਕਿੰਨਾ ਰੱਖਣਾ ਗਾ। ਤੇ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ ਵੀ ਇੰਨੀ ਇੰਨੀ ਟਾਹਣੀ ਲਾਹੁਣੀ ਹੈਗੀ। ਜਿਹੜੀ ਤੁਹਾਡੀ ਸ਼ੇਪ ਖਰਾਬ ਕਰਦੀ ਆ, ਉਹਨੂੰ ਤੁਸੀਂ ਕੱਟ ਸਕਦੇ ਹੋ, ਪਰ ਜ਼ਿਆਦਾ ਜਿਹੜੀਆਂ ਟਾਹਣੀਆਂ ਤੁਸੀਂ ਬਿਰਲੀਆਂ ਰੱਖਣ ਦੀ ਕੋਸ਼ਿਸ਼ ਵੀ ਕਰਨੀ ਆ ਤੇ ਜ਼ਿਆਦਾ ਪੱਤੇ ਵੀ ਨਾ ਲੈਣ, ਇਹ ਵੀ ਤੁਹਾਨੂੰ ਧਿਆਨ 'ਚ ਰੱਖਣਾ ਪਊਗਾ। ਜੇਕਰ ਕਟਿੰਗ ਦੇ ਦੌਰਾਨ ਸਾਰੀਆਂ ਟਾਹਣੀਆਂ ਲਾਹਤੀਆਂ, ਪੱਤੇ ਜ਼ਿਆਦਾ ਲਾਹਤੇ, ਤਾਂ ਬੂਟੇ ਦੀ ਜਿਹੜੀ ਖੁਰਾਕ ਬਣਨੀ ਬੰਦ ਹੋ ਜਾਂਦੀ ਹੈ। ਉਹਦੇ 'ਚ ਆਪਾਂ ਨੂੰ ਉਸ ਹਿਸਾਬ ਦਾ ਜਿਹੜਾ ਬਣਾ ਕੇ ਰੱਖਣਾ ਪੈਣਾ ਜੀ।
ਇੱਧਰਲੇ ਪਾਸਿਓਂ ਦੇਖੋ ਆਪਾਂ ਇੰਨੀ ਕੁ ਚੌੜਾਈ ਰੱਖਣੀ ਆ, ਉਸ ਹਿਸਾਬ ਨਾਲ ਜਿਹੜਾ ਰਾਹ ਹੈ ਇਹਨੂੰ। ਤੇ ਸਾਈਡ ਨੂੰ ਜਿਹੜੀ ਕੋਈ ਥੱਲੇ ਨੂੰ ਟਾਹਣੀ ਆਉਂਦੀ ਹੈਗੀ ਉਹ ਵੀ ਆਪਾਂ ਕੱਟ ਦੇਣੀ ਹੈ। ਤੇ ਇਸ ਤਰ੍ਹਾਂ ਸਾਈਡਾਂ ਨੂੰ ਜਾਂਦੀਆਂ ਨੀਵੀਆਂ ਟਾਹਣੀਆਂ ਜਿਹੜੀਆਂ ਲਾਹ ਦੇਣੀਆਂ ਹੈਗੀਆਂ। ਤੇ ਕੋਸ਼ਿਸ਼ ਰਹੇ ਵੀ ਹਰੇਕ ਟਾਹਣੀ ਦੇ ਉੱਪਰੋਂ ਜਿਹੜਾ ਇਹ ਹਿੱਸਾ ਗਾ ਇੰਨਾ, ਉਹ ਹਰੇਕ ਟਾਹਣੀ ਦੇ ਉੱਤੋਂ ਲਹਿ ਜੇ ਜਿਹੜੀ ਨਵੀਂ ਗਰੋਥ ਆ ਗਈ। ਤੇ ਪਿਛਲੀਆਂ ਜਿਹੜੀਆਂ ਇੱਕ ਸਾਲ ਪੁਰਾਣੀਆਂ ਜਿਹੜੀਆਂ ਆਪਣੀਆਂ ਟਾਹਣੀਆਂ ਨੇਗੀਆਂ ਉਹਨਾਂ ਦੇ ਨੇੜੇ ਨੇੜੇ ਜਿਹੜੀ ਗਰੋਥ ਰਵੇ। ਹੁਣ ਇਹ ਵੀ ਟਾਹਣੀ ਜਿਵੇਂ ਥੱਲੇ ਨੂੰ ਆਉਂਦੀ ਹੈਗੀ, ਮੋਟੀ ਆ ਥੋੜ੍ਹੀ ਜਿਹੀ, ਫਿਰ ਵੀ ਆਪਾਂ ਨੂੰ ਇਹ ਲਾਹੁਣੀ ਪਊਗੀ। ਜੇ ਮੰਨ ਲਓ ਆਹ ਸਾਈਡ ਵਾਲੀ ਟਾਹਣੀ ਵੀ ਆਪਾਂ ਨਹੀਂ ਰੱਖਣੀ, ਹਾਈਟ ਵੱਲ ਜਾਣਾ, ਤਾਂ ਇਹ ਵੀ ਜਿਹੜੀ ਲਾਹ ਦਾਂਗੇ। ਤੇ ਵਿੱਚ ਜਿੰਨੀਆਂ ਵੀ ਟਾਹਣੀਆਂ ਨੇ ਆਹ ਇਸ ਤਰ੍ਹਾਂ ਸਾਰੀਆਂ ਹੀ ਇੱਦਾਂ, ਇਹਨਾਂ ਨੂੰ ਆਪਾਂ ਜਿਹੜਾ ਕੱਟਣਾ ਗਾ, ਕਿਉਂਕਿ ਇਸ ਹਾਈਟ 'ਤੇ ਆਪਾਂ ਜਿਹੜਾ ਫਰੂਟ ਨਹੀਂ ਲੈਣਾ, ਉੱਤੇ ਜਾ ਕੇ ਜਿਹੜਾ ਫਰੂਟ ਆਵੇ, ਇਸ ਤਰ੍ਹਾਂ ਦੀ ਆਪਾਂ ਕਟਿੰਗ ਕਰਨੀ ਹੈਗੀ। ਤੇ ਉਹਦੇ 'ਚ ਜਿਹੜਾ ਇਹ ਵਿਚਲੀਆਂ ਟਾਹਣੀਆਂ ਸਾਰੀਆਂ ਆਪਾਂ ਨੂੰ ਜਿਹੜੀਆਂ ਇਸ ਤਰ੍ਹਾਂ ਲਾਹੁਣੀਆਂ ਪੈਣਗੀਆਂ। ਇੱਕ ਫੰਡਾ ਹੋਰ ਵੀ ਤੁਸੀਂ ਦੇਖ ਸਕਦੇ ਹੋ, ਮੰਨ ਲਓ ਜਦੋਂ ਤੁਸੀਂ ਖੜ੍ਹ ਕੇ ਕਟਿੰਗ ਕਰ ਰਹੇ ਹੋ, ਜਿੱਥੇ ਜਿੱਥੇ ਟਾਹਣੀਆਂ ਕੱਟਣ ਨਾਲ ਥੋੜ੍ਹੀ ਥੋੜ੍ਹੀ ਧੁੱਪ ਛਾਂ ਦਾ ਮਾਹੌਲ ਬਣ ਰਿਹਾ ਹੈਗਾ, ਇਹਦਾ ਮਤਲਬ ਵੀ ਉਹਨਾਂ ਜਗ੍ਹਾਵਾਂ 'ਤੇ ਜਿਹੜੀ ਧੁੱਪ ਸਹੀ ਪਊ ਤੇ ਫਰੂਟ ਵੀ ਸਹੀ ਬਣੂਗਾ। ਉਹ ਕਟਿੰਗ ਦੇ ਦੌਰਾਨ ਤੁਹਾਨੂੰ ਪਤਾ ਲੱਗਦਾ ਰਹਿਣਾ। ਜ਼ਿਆਦਾ ਇਸ ਤਰ੍ਹਾਂ ਜਿਹੜੀਆਂ ਵਿੱਚ ਨੇਗੀਆਂ ਟਾਹਣੀਆਂ ਉਹ ਵੀ ਕੱਟਣੀਆਂ, ਤੇ ਕਟਿੰਗ ਇਸ ਤਰ੍ਹਾਂ ਦੀ ਬਣਾ ਲੈਣੀ ਹੈ ਵੀ ਤੁਸੀਂ ਹਰ ਸਾਲ ਆਸਾਨੀ ਨਾਲ ਖੜ੍ਹ ਕੇ ਕੱਟ ਸਕੋ, ਜ਼ਿਆਦਾ ਟਾਹਣੀਆਂ ਤੁਹਾਡੇ ਸਿਰ ਦੇ ਵਿੱਚ ਵੀ ਨਾ ਲੱਗਣ ਤੇ ਤੋੜਨਾ ਵੀ ਜਿਹੜਾ ਫਲ ਤੁਹਾਨੂੰ ਸੌਖਾ ਹੋ ਜਾਏ ਜੀ। ਹੁਣ ਆਪਾਂ ਹਾਈਟ ਜਿਹੜੀ 6 ਤੋਂ 7 ਫੁੱਟ 'ਤੇ ਲੈ ਕੇ ਚੱਲੇ ਸੀਗੇ, ਉਹਦੇ ਮੁਤਾਬਕ ਜਿਹੜੀ ਇਹਨੂੰ ਘੱਟ ਕਰਦੇ ਜਾਵਾਂਗੇ ਹੌਲੀ ਹੌਲੀ। ਸਾਈਡ ਵਾਲੀ ਗਰੋਥ ਵੀ ਉਸੇ ਤਰ੍ਹਾਂ ਹੀ ਜਿਹੜੀ ਓਵਰ ਆ ਗਈ ਉਹਨੂੰ ਰੋਕ ਦਾਂਗੇ। ਜਿੱਥੇ ਕਿਤੇ ਪਿਛਲੇ ਸਾਲ ਫਲ ਆ ਰਿਹਾ ਜਿਹੜੀਆਂ ਟਾਹਣੀਆਂ 'ਤੇ, ਉੱਥੋਂ ਤੁਸੀਂ 5 ਕੁ ਅੱਖਾਂ ਦਾ ਜਿਹੜਾ ਹਿਸਾਬ ਲਾ ਸਕਦੇ ਹੋ ਵੀ 5 ਕੁ ਅੱਖਾਂ ਤੁਸੀਂ ਗਾਂਹ ਨੂੰ ਜਾ ਕੇ ਜਿਹੜਾ ਕੱਟਣੀਆਂ ਟਾਹਣੀ, ਫਲ ਦੇ ਨੇੜਿਓਂ ਜ਼ਿਆਦਾ ਨਾ ਕੱਟਿਓ, ਕਿਉਂਕਿ ਉਹ ਐਕਚੁਅਲੀ ਜਿਹੜੀ ਫਰੂਟਿੰਗ ਵਾਲੀ ਟਾਹਣੀ ਬਣ ਚੁੱਕੀ ਹੈਗੀ। ਇੱਕ ਦੂਜੇ 'ਚ ਫਸਦੀਆਂ ਟਾਹਣੀਆਂ ਤੇ ਜਿਹੜੀਆਂ ਮੇਨ ਟਾਹਣੀਆਂ ਦੇ ਥੱਲੜੇ ਪਾਸੇ ਜਿੱਥੇ ਆਪਾਂ ਫਰੂਟ ਨਹੀਂ ਲੈਣਾ, ਉਹ ਜਿਹੜੀਆਂ ਸਾਰੀਆਂ ਇਕੱਲੀ ਇਕੱਲੀ ਕਰਕੇ ਇਸ ਤਰ੍ਹਾਂ ਆਪਾਂ ਜਿਹੜੀ ਲਾਹ ਦੇਣੀ ਹੈ ਜੀ।
ਕ੍ਰੋਸ ਇਹਨਾਂ ਦਾ ਵੱਜ ਰਿਹਾ ਹੈਗਾ, ਇਹਨਾਂ ਨੂੰ ਸਾਈਡ 'ਤੇ ਇਹਦੀ ਗਰੋਥ ਜਿਹੜੀ ਲੈ ਜਾਂਗੇ। ਫੇਰ ਵੀ ਵੈਸੇ ਤਾਂ ਇਹ ਲਾਈਵ ਦੀ ਤਰ੍ਹਾਂ ਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਕਿਵੇਂ ਕਿਵੇਂ ਤੁਸੀਂ ਜਿਹੜਾ ਹਾਈਟ ਨੂੰ ਆਪਦੇ ਹਿਸਾਬ ਨਾਲ ਕੰਟਰੋਲ ਕਰ ਲੈਣਾ ਅਤੇ ਜਿੰਨੀ ਕੁ ਹਾਈਟ 'ਤੇ ਤੁਸੀਂ ਫਰੂਟ ਲੈਣਾ ਗਾ ਉੱਥੇ ਜਿਹੜਾ ਕਟਾਈ ਉਨੀ ਕੁ ਹਾਈਟ ਤੱਕ ਜਿਹੜੀ ਕਰ ਦੇਣੀ ਹੈ ਜੀ ਆਪਾਂ। ਜਿਵੇਂ ਹੁਣ ਸਾਰਾ ਹੀ ਲਗਭਗ ਹੋ ਗਿਆ, ਟੂਸੇ ਜੇ ਕਿਸੇ ਦੇ ਵੈਸੇ ਤਾਂ ਆਪਾਂ ਲਾਹੇ ਹੈਗੇ, ਜਿਵੇਂ ਆਪਾਂ ਨੂੰ ਪਤਾ ਲੱਗ ਜੇ ਵੀ ਆਹ ਟਾਹਣੀਆਂ ਨੂੰ ਆਪਾਂ ਮੋਟਾ ਕਰਨਾ ਅਗਲੇ ਸਾਲ ਲਈ, ਇਹਨਾਂ ਦੇ ਵੀ ਇਸ ਤਰ੍ਹਾਂ ਜਿਹੜੇ ਤੁਸੀਂ ਟੂਸੇ ਲਾ ਦੇਣੇ ਹੈਗੇ। ਗਿੱਠ ਗਿੱਠ ਮੰਨ ਕੇ ਚੱਲੋ ਮੋਟਾ ਮੋਟਾ ਹਿਸਾਬ। ਬਾਕੀ ਕੋਈ ਬਰੀਕ ਟਾਹਣੀਆਂ ਨੇ ਜਿਵੇਂ ਇੱਦਾਂ ਦੀਆਂ ਜਿਹੜੀਆਂ ਕਿ ਆਪਾਂ ਨੂੰ ਨਹੀਂ ਚਾਹੀਦੀਆਂ, ਉਹਨਾਂ ਨੂੰ ਵੀ ਜਿਹੜਾ ਆਪਾਂ ਇਸ ਤਰ੍ਹਾਂ ਲਾ ਦੇਣਾ ਜੀ। ਜੇ ਕੋਈ ਸੁੱਕੀ ਟਾਹਣੀ ਹੈ, ਜਿਵੇਂ ਆਹ ਦੇਖੋ ਟੂਸਾ ਸੁੱਕਿਆ, ਇਹ ਜ਼ਰੂਰ ਥੋੜ੍ਹਾ ਪਿੱਛੇ ਤੋਂ ਹਟਵਾਂ ਤੁਸੀਂ ਕੱਟ ਦੇਣਾ ਹੈਗਾ। ਅਤੇ ਉਮੀਦ ਕਰਦੇ ਹਾਂ ਕਿ ਜੋ ਗੱਲ ਜਿਹੜੀ ਵੀਡੀਓ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੋਊਗੀ ਉਹ ਤੁਹਾਡੇ ਤੱਕ ਸਹੀ ਤਰੀਕੇ ਨਾਲ ਪਹੁੰਚਾ ਸਕੇ ਹੋਵਾਂਗੇ। ਬਾਕੀ ਕਟਿੰਗ ਦੇ ਦੌਰਾਨ ਜਿਹੜਾ ਮਾਈਂਡ ਦੋ ਪਾਸੇ ਡਿਵਰਟ ਹੋ ਜਾਂਦਾ, ਨਹੀਂ ਪਤਾ ਲੱਗਦਾ ਉਹਨਾਂ ਵੀ ਜੇ ਕੋਈ ਚੀਜ਼ ਦੱਸਣ ਨੂੰ ਰਹਿ ਜਾਂਦੀ ਹੈ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਛੱਡ ਸਕਦੇ ਹੋ ਜੀ। ਅਸੀਂ ਆਪਣੇ ਵੱਲੋਂ ਜਿਹੜੀ ਸੰਭਵ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਸਮਝਾ ਸਕੀਏ। ਅਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।